ਤੀਜੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ, ਜਿਨ੍ਹਾਂ ਨੇ ਆਪਣੇ ਮੁਖ ਤੋਂ ਸ੍ਰੀ ਅਨੰਦ ਸਾਹਿਬ ਜੀ ਦੀ ਬਾਣੀ ਉਚਾਰਨ ਕੀਤੀ ਹੈ, ਜਿਸ ਦੀਆਂ ਲਗਭਗ 40 ਪੌੜੀਆਂ ਨੇ। ਸੋ ਗੁਰੂ ਪਿਆਰਿਓ, ਆਪ ਜੀ ਦੇ ਨਾਲ ਕੱਲ੍ਹ ਦੇ ਦੀਵਾਨਾਂ ਦੇ ਵਿੱਚ 24ਵੀਂ ਪੌੜੀ ਦੇ ਅਰਥ ਸਾਂਝੇ ਕੀਤੇ ਗਏ ਸਨ। ਅੱਜ ਸਤਿਗੁਰਾਂ ਨੇ ਮਿਹਰ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਅੱਜ ਆਪ ਜੀ ਦੇ ਨਾਲ 25ਵੀਂ ਪੌੜੀ ਦੇ ਅਰਥ ਸਾਂਝੇ ਕਰਾਂਗੇ। ਕੀ ਫਰਮਾਉਣਾ ਕਰਦੇ ਨੇ ਗੁਰੂ ਪਾਤਸ਼ਾਹ ਜੀ, ਆਓ ਇੱਕ ਇੱਕ ਪੰਕਤੀ ਪੜ੍ਹ ਕੇ ਇਸ ਦੇ ਅਰਥ ਕਰਨ ਦੇ ਯਤਨ ਕਰਾਂਗੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਉ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਦੁਨੀਆ ਦੇ ਲੋਕੋ, ਸੰਸਾਰ ਦੇ ਲੋਕੋ, ਹੇ ਗੁਰਸਿੱਖੋ, ਸਾਡੇ ਲਈ ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਰਤਨ ਹੈ, ਰਤਨ ਅਮੋਲਕ ਦਾਤ ਹੈ। ਇਹ ਸ਼ਬਦ ਰੂਪੀ ਰਤਨਾਂ ਦੇ ਵਿੱਚ ਹੀਰੇ ਮੋਤੀ ਜੁੜੇ ਹੋਏ ਨੇ। ਹੀਰੇ ਮੋਤੀ ਕੀ ਹੈ? ਪ੍ਰਮਾਤਮਾ ਦਾ ਨਾਮ। ਸ਼ਬਦ ਗੁਰੂ, ਗਿਆਨ ਗੁਰੂ ਸਾਡੇ ਸਤਿਗੁਰ ਨੇ। ਪਰਮਾਤਮਾ ਦਾ ਨਾਮ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਇਹ ਸ਼ਬਦ ਗੁਰੂ ਦੇ ਵਿੱਚ ਹੀਰੇ ਜੜੇ ਹੋਏ ਨੇ। ਸੋ ਸਾਡੇ ਲਈ ਕੋਈ ਹੋਰ ਹੀਰੇ ਮੋਤੀ ਨਹੀਂ, ਪਰਮਾਤਮਾ ਦਾ ਨਾਮ ਹੀ ਹੀਰੇ ਮੋਤੀ ਹਨ। ਸੋ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਸਾਡੇ ਲਈ ਭਾਈ ਗੁਰੂ ਦਾ ਸ਼ਬਦ ਹੀ ਅਮੋਲਕ ਦਾਤ ਹੈ, ਰਤਨ ਹੈ। ਇਹਦੇ ਵਿੱਚ ਪਰਮਾਤਮਾ ਦੇ ਨਾਮ ਰੂਪੀ ਹੀਰੇ ਜੜੇ ਹੋਏ ਹਨ। ਤਾਂਹੀਓ ਤਾਂ ਸਤਿਗੁਰਾਂ ਨੇ ਆਖਿਆ, ਭਾਈ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ ਨਾ, ਇਹ ਸਾਡੇ ਲਈ ਬਹੁਤ ਵੱਡਾ ਖਜ਼ਾਨਾ ਹੈ। ਤਾਂਹੀਓ ਸਤਿਗੁਰਾਂ ਨੇ ਆਖਿਆ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਓ ਗੁਰਸਿੱਖਾ, ਤੂੰ ਆਪਣੇ ਪਿਓ ਦਾਦਿਆਂ ਦਾ ਇਹ ਖਜ਼ਾਨਾ ਤਾਂ ਖੋਲ੍ਹ ਕੇ ਵੇਖ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਾਡੇ ਲਈ ਸਾਡੇ ਗੁਰੂ ਦਾ ਖਜ਼ਾਨਾ ਹੈ। ਪਿਓ ਦਾਦੇ ਸਾਡੇ ਕੌਣ ਨੇ? ਗੁਰੂ ਰਵਿਦਾਸ ਪਾਤਸ਼ਾਹ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਸਾਹਿਬ ਮਹਾਰਾਜ ਜੀ, ਬਾਬਾ ਧੰਨਾ ਜੀ, ਬਾਬਾ ਨਾਮਦੇਵ ਜੀ, ਬਾਬਾ ਕਬੀਰ ਜੀ, ਜਿਨ੍ਹਾਂ ਰਹਿਬਰਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਹੈ ਨਾ, ਇਹ ਸਾਡੇ ਪਿਓ ਦਾਦੇ ਨੇ ਤੇ ਇਹਨਾਂ ਦੀ ਜਿਹੜੀ ਬਾਣੀ ਹੈ ਉਹ ਸਾਡੇ ਲਈ ਖਜ਼ਾਨਾ ਹੈ। ਤਾਂਹੀਓ ਸਤਿਗੁਰਾਂ ਨੇ ਆਖਿਆ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੈ ਮਨ ਭਇਆ ਨਿਧਾਨਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਖੋਲ੍ਹ ਕੇ ਵੇਖੇਂਗਾ ਨਾ ਤਾਂ ਇਦੂੰ ਵੱਡਾ ਤੇਰੇ ਕੋਲੇ ਕੋਈ ਖਜ਼ਾਨਾ ਨਹੀਂ। ਇਹ ਸਭ ਤੋਂ ਵੱਡਾ ਖਜ਼ਾਨਾ ਹੈ ਜਿਹੜੇ ਤੇਰੇ ਜੀਵਨ ਦੇ ਵਿੱਚ ਜੀਵਨ ਨੂੰ ਖੁਸ਼ਹਾਲ ਕਰ ਦੇਗਾ, ਜੀਵਨ ਦੇ ਵਿੱਚ ਆਨੰਦ, ਖੁਸ਼ੀ, ਖੇੜਾ ਪੈਦਾ ਕਰ ਦੇਗਾ। ਇਸੇ ਕਰਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਖਿਆ, ਸ਼ਬਦ ਰਤਨ ਜਿਤ ਮਨ ਲਾਗਾ, ਇਹ ਹੋਆ ਸੁਆਉ। ਇਹ ਹੋਆ ਸਮਾਊ। ਸਮਾਊ ਦਾ ਮਤਲਬ ਲੀਨ ਹੋ ਜਾਣਾ। ਸ਼ਬਦ ਰਤਨ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜਿਸ ਮਨੁੱਖ ਦੇ ਜੀਵਨ ਦੇ ਵਿੱਚ ਇਹ ਸ਼ਬਦ ਰੂਪੀ ਰਤਨ, ਸ਼ਬਦ ਰੂਪੀ ਅਮੋਲਕ ਦਾਤ ਵਸ ਗਈ ਨਾ ਜਿਸ ਦੇ ਮਨ ਵਿੱਚ, ਇਹ ਹੋਆ ਸਮਾਉ, ਇਸ ਬਾਣੀ ਦੇ ਨਾਲ ਉਸ ਮਨੁੱਖ ਦੇ ਮਨ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਆਪ ਆ ਜਾਏਗਾ। ਉਹ ਮਨੁੱਖ ਰੱਬ ਦੇ ਨਾਲ ਸਮਾਓ ਮਤਲਬ ਸਮਾ ਜਾਏਗਾ, ਲੀਨ ਹੋ ਜਾਏਗਾ। ਸ਼ਬਦ ਰਤਨ ਜਿਤ ਮਨ ਲਾਗਾ, ਇਹ ਹੋਆ ਸਮਾਉ। ਸ਼ਬਦ ਸੇਤੀ ਮਨ ਮਿਲਿਆ, ਸੱਚੈ ਲਾਇਆ ਭਾਉ। ਸਤਿਗੁਰ ਕਹਿੰਦੇ, ਇਹ ਸ਼ਬਦ ਦੇ ਨਾਲ ਹੀ ਜਿਹੜਾ ਮਨ ਹੈ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਮਿਲ ਜਾਂਦਾ ਹੈ। ਰੱਬ ਨੂੰ ਜੇ ਮਿਲਣਾ ਹੋਵੇ ਤਾਂ ਗੁਰੂ ਕੋਲੇ ਆਉਣ ਦੀ ਜ਼ਰੂਰਤ ਪੈਂਦੀ ਹੈ। ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਨੇ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਸਾਨੂੰ ਰੱਬ ਦੇ ਨਾਲ ਮਿਲਾ ਦੇਣਾ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਸੱਚੈ ਲਾਇਆ ਭਾਉ, ਜਿਹੜਾ ਸੱਚਾ ਹੈ, ਅਕਾਲ ਪੁਰਖ ਹੈ, ਉਸ ਦੇ ਨਾਲ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੇ, ਭਾਉ ਦਾ ਮਤਲਬ ਹੈ ਪ੍ਰੇਮ, ਸਾਡਾ ਪ੍ਰੇਮ ਬਣਾ ਦੇਣਾ ਹੈ। ਸੋ ਅੱਗੇ ਗੁਰੂ ਪਾਤਸ਼ਾਹ ਕਹਿੰਦੇ, ਆਪੇ ਹੀਰਾ ਰਤਨ ਆਪੇ, ਜਿਸਨੂੰ ਦੇ ਬੁਝਾਏ। ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜਦੋਂ ਕਿਰਪਾ ਕਰਦਾ ਨਾ, ਸਤਿਗੁਰ ਮਿਲਦਾ ਹੈ। ਸਤਿਗੁਰ ਦੀ ਬਖਸ਼ਿਸ਼ ਦੇ ਨਾਲ ਪਤਾ ਲੱਗ ਜਾਂਦਾ ਹੈ ਕਿ ਭਾਈ ਪਰਮਾਤਮਾ ਹੀ ਸਾਡੇ ਲਈ ਹੀਰਾ ਹੈ, ਪਰਮਾਤਮਾ ਦਾ ਨਾਮ ਹੀ ਸਾਡੇ ਲਈ ਰਤਨ ਹੈ ਤੇ ਸਾਡੇ ਜੀਵਨ ਦਾ ਆਸਰਾ ਹੈ, ਆਧਾਰ ਹੈ। ਸੋ ਗੁਰੂ ਪਿਆਰਿਓ, ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿਹੜੀਆਂ ਮਾਵਾਂ ਨੇ ਨਾ, ਉਹਨਾਂ ਨੂੰ ਪੁੱਛੋ ਵੀ ਤੁਹਾਡੇ ਲਈ ਅਸਲੀ ਗਹਿਣੇ ਕਿਹੜੇ ਨੇ, ਅਸਲੀ ਹਾਰ ਕੀ ਹੈ? ਤਾਂ ਪਹਿਲਾਂ ਪਿੰਡਾਂ ਦੀਆਂ ਮਾਵਾਂ ਕਹਿ ਦਿੰਦੀਆਂ ਸਨ, ਸਾਡੇ ਜਿਹੜੇ ਬੱਚੇ ਨੇ ਨਾ, ਧੀ ਪੁੱਤ, ਇਹ ਸਾਡੇ ਲਈ ਸਾਡੇ ਗਲੇ ਦਾ ਹਾਰ ਹਨ। ਮਾਂ ਬਾਪ ਦਾ ਅਸਲ ਸ਼ਿੰਗਾਰ ਜਿਹੜੇ ਹੁੰਦੇ ਨੇ, ਉਹਨਾਂ ਦੇ ਬੱਚੇ ਹੁੰਦੇ ਨੇ। ਸੋ ਗੁਰੂ ਪਿਆਰਿਓ, ਉਹ ਵੀ ਸ਼ਿੰਗਾਰ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਇੱਥੇ ਸਮਝਾਉਣਾ ਕਰਦੇ ਨੇ, ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਨਾ, ਇਹਨਾਂ ਲਈ ਜਿਹੜਾ ਅਸਲ ਸ਼ਿੰਗਾਰ ਹੁੰਦਾ ਉਹ ਪਰਮਾਤਮਾ ਦਾ ਨਾਮ ਹੁੰਦਾ। ਜਿਵੇਂ ਆਪਾਂ ਦੇਖਦੇ ਹਾਂ ਨਾ, ਰਾਜੇ ਮਹਾਰਾਜੇ ਨੇ ਗਲਾਂ ਦੇ ਵਿੱਚ ਮਾਲਾ ਪਾਈਆਂ ਹੁੰਦੀਆਂ ਨੇ, ਹੀਰਿਆਂ ਦੀਆਂ, ਮੋਤੀਆਂ ਦੀਆਂ, ਕਈਆਂ ਨੇ ਸੋਨਿਆਂ ਦੀਆਂ ਵੀ ਪਾਈਆਂ ਹੋਣਗੀਆਂ। ਤੇ ਆਪਾਂ ਕਹਿ ਦਿੰਦੇ ਹਾਂ ਵੀ ਭਾਈ ਇਹਦੇ ਗਲ ਦੇ ਵਿੱਚ ਹੀਰਿਆਂ ਦੀ, ਮੋਤੀਆਂ ਦੀ ਮਾਲਾ ਪਾਈ ਹੋਈ ਹੈ। ਤੇ ਜਿਹੜੀਆਂ ਮਾਵਾਂ ਨੇ ਨਾ ਪਿੰਡਾਂ ਦੀਆਂ, ਉਹ ਵੀ ਕਹਿ ਦਿੰਦੀਆਂ ਸਨ ਵੀ ਸਾਡੇ ਗਲਾਂ ਦੇ ਹਾਰ ਤਾਂ ਭਾਈ ਸਾਡੇ ਬੱਚੇ ਨੇ। ਤੇ ਇਸੇ ਤਰ੍ਹਾਂ ਰੱਬ ਦੇ ਪਿਆਰੇ ਭਗਤ ਵੀ ਕਹਿ ਦਿੰਦੇ ਨੇ, ਜੇ ਰਾਜਿਆਂ ਮਹਾਰਾਜਿਆਂ ਲਈ ਹੀਰੇ ਮੋਤੀਆਂ ਦੇ ਹਾਰ ਉਹਨਾਂ ਦੇ ਗਲਾਂ ਦਾ ਸ਼ਿੰਗਾਰ ਨੇ, ਮਾਵਾਂ ਲਈ ਉਹਨਾਂ ਦੇ ਬੱਚੇ ਗਲਾਂ ਦਾ ਸ਼ਿੰਗਾਰ ਨੇ, ਜੀਵਨ ਦਾ ਸ਼ਿੰਗਾਰ ਨੇ, ਤਾਂ ਸਾਡੇ ਲਈ ਪਰਮਾਤਮਾ ਦਾ ਨਾਮ ਸਾਡੇ ਜੀਵਨ ਦਾ ਸ਼ਿੰਗਾਰ ਹੈ। ਆਖੋ ਸਤਨਾਮ। ਪਰਮਾਤਮਾ ਦਾ ਨਾਮ ਹੀ ਸਾਡੇ ਲਈ ਹੀਰਾ ਹੈ, ਪਰਮਾਤਮਾ ਦਾ ਨਾਮ ਹੀ ਸਾਡੇ ਲਈ ਰਤਨ ਹੈ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਜਿਹੜਾ ਰਤਨ ਹੈ ਨਾ, ਇਹਨੂੰ ਬਣਨ ਦੇ ਵਿੱਚ 12 ਸਾਲ ਲੱਗਦੇ ਨੇ। ਇਹ ਮਿਥਿਹਾਸਕ ਹੈ ਜਾਂ ਸਹੀ ਹੈ? ਇੱਕ ਹੰਸ ਪੰਛੀ ਹੈ, ਵੇਖਿਆ ਤਾਂ ਕਿਸੇ ਨੇ ਹੈ ਨਹੀਂ, ਨੈੱਟ 'ਤੇ ਫੋਟੋਆਂ ਮਿਲ ਜਾਂਦੀਆਂ ਨੇ। ਉਹ ਕਹਿੰਦੇ ਜਦੋਂ 12 ਸਾਲ ਤੱਕ ਜਿਉਂਦਾ ਰਹਿ ਜਾਵੇ ਤਾਂ ਉਹਦੇ ਪੇਟ ਦੇ ਵਿੱਚ ਇੱਕ ਹੀਰੇ ਮੋਤੀਆਂ ਦਾ ਜਿਹੜਾ ਗੁੱਛਾ ਬਣਦਾ ਨਾ, ਉਸ ਗੁੱਛੇ ਨੂੰ ਰਤਨ ਆਖਿਆ ਜਾਂਦਾ। ਜਿਹੜਾ ਹੰਸ ਹੈ ਨਾ, ਹੰਸ ਕਦੇ ਵੀ ਡੱਡੀਆਂ ਮੱਛੀਆਂ ਨਹੀਂ ਖਾਂਦਾ, ਕੀੜੇ ਮਕੌੜੇ ਨਹੀਂ ਖਾਂਦਾ। ਜਿਹੜਾ ਹੰਸ ਹੈ ਉਹ ਸਮੁੰਦਰਾਂ 'ਤੇ ਰਹਿੰਦਾ, ਉਹ ਸਿਰਫ ਅਤੇ ਸਿਰਫ ਹੀਰੇ ਮੋਤੀ ਚੁਗਦਾ। ਹੀਰੇ ਮੋਤੀ ਚੁਗਣ ਕਰਕੇ ਉਹਦੇ ਪੇਟ ਦੇ ਵਿੱਚ ਹੀਰੇ ਮੋਤੀ ਇਕੱਠੇ ਹੁੰਦੇ ਰਹਿੰਦੇ ਨੇ ਅਤੇ ਫਿਰ ਉਹ ਰਤਨ ਬਣਦਾ ਵਾ ਇੱਕ। ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੀ ਜਾਣਦਾ ਹੈ, ਉਸ ਨੂੰ ਰਤਨ ਆਖਿਆ ਗਿਆ। ਅਤੇ ਰੱਬ ਦੇ ਪਿਆਰੇ ਕਹਿੰਦੇ ਪਰਮਾਤਮਾ ਦਾ ਨਾਮ ਹੀ ਸਾਡੇ ਲਈ ਰਤਨ ਹੈ। ਸੋ ਗੁਰੂ ਪਿਆਰਿਓ, ਹੰਸ ਦੇ ਵਿੱਚ ਇਹ ਵੀ ਇੱਕ ਕੁਆਲਿਟੀ ਹੈ, ਇਹ ਵੀ ਇੱਕ ਗੁਣ ਹੈ। ਤੁਸੀਂ ਇੱਕ ਬਰਤਨ ਦੇ ਵਿੱਚ ਉਹਨੂੰ ਪਾਣੀ ਪਾ ਦਿਓ, ਉਸੇ ਬਰਤਨ ਦੇ ਵਿੱਚ ਦੁੱਧ ਪਾ ਦਿਓ, ਅਤੇ ਉਹ ਜਿਹੜਾ ਪੰਛੀ ਹੈ, ਹੰਸ ਹੈ, ਜੇ ਉਹਨੇ ਪਾਣੀ ਪੀਣਾ ਹੋਇਆ ਪਾਣੀ ਪੀ ਜਾਏਗਾ, ਜੇ ਉਹਨੇ ਦੁੱਧ ਪੀਣਾ ਹੋਇਆ ਉਹਨੇ ਦੁੱਧ ਪੀ ਜਾਣਾ। ਪਾਣੀ ਦੇ ਵਿੱਚ ਮਿਕਸ ਕੀਤਾ ਹੋਇਆ, ਰਲਾਇਆ ਹੋਇਆ ਪਾਣੀ ਹੈ, ਦੁੱਧ ਹੈ, ਪਰ ਹੰਸ ਦੀ ਜੀਭ ਦੇ ਵਿੱਚ ਇੱਕ ਖਟਿਆਸ ਹੈ। ਜਦੋਂ ਉਹਨੇ ਚੁੰਝ ਆਪਣੀ ਉਸ ਬਰਤਨ ਦੇ ਵਿੱਚ ਪਾਉਣੀ ਜਿਹਦੇ ਵਿੱਚ ਦੁੱਧ ਅਤੇ ਪਾਣੀ ਰਲਾਏ ਹੋਏ ਨੇ, ਜੇ ਉਹਦਾ ਜੀਅ ਕੀਤਾ ਪਾਣੀ ਪੀਣਾ ਤਾਂ ਪਾਣੀ ਪੀ ਜਾਏਗਾ, ਜੇ ਉਹਦਾ ਜੀਅ ਕੀਤਾ ਦੁੱਧ ਪੀਣਾ ਤਾਂ ਦੁੱਧ ਪੀ ਜਾਏਗਾ। ਜਦੋਂ ਉਹ ਚੁੰਝ ਉਸ ਬਰਤਨ ਦੇ ਵਿੱਚ ਪਾਉਂਦਾ ਤਾਂ ਉਹਦੀ ਖਟਿਆਸ ਹੋਣ ਕਰਕੇ ਜੀਭ ਦੇ ਵਿੱਚ ਉਹ ਦੁੱਧ ਇੱਕਦਮ ਫਟ ਜਾਂਦਾ ਹੈ। ਫਟਣ ਕਰਕੇ ਉਹ ਫਿਰ ਦੁੱਧ ਦੇ ਬੁੱਟ ਬਣ ਜਾਂਦੇ ਨੇ, ਬੁੱਟ ਖਾ ਜਾਂਦਾ ਅਤੇ ਉਸ ਤੋਂ ਬਾਅਦ ਉੱਡ ਜਾਂਦਾ। ਇਹ ਜਿਹੜਾ ਹੰਸ ਹੈ ਹੀਰੇ ਮੋਤੀ ਚੁਗਦਾ, ਜੇ 12 ਸਾਲ ਜਿਉਂਦੇ ਰਹਿ ਜਾਵੇ ਤਾਂ 12 ਸਾਲ ਬਾਅਦ ਇਹਦੇ ਪੇਟ ਦੇ ਵਿੱਚ ਰਤਨ ਬਣਦਾ। ਅਤੇ ਗੁਰੂ ਪਿਆਰਿਓ, ਇਹ ਰਤਨ ਹੀਰੇ ਮੋਤੀਆਂ ਨੂੰ ਇਕੱਠੇ ਕਰਕੇ ਅਸੀਂ ਨਹੀਂ ਬਣਾ ਸਕਦੇ, ਜਿਵੇਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਇੱਕ ਪੰਛੀ ਤੋਂ ਬਣਵਾਇਆ ਹੈ। ਸੋ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਕਹੈ ਨਾਨਕ ਸ਼ਬਦ ਰਤਨ ਹੈ, ਹੀਰਾ ਜਿਤ ਜੜਾਉ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਹੇ ਨਾਨਕ, ਆਖ ਦੁਨੀਆ ਨੂੰ ਦੱਸ, ਕਿ ਸਾਡੇ ਲਈ ਤਾਂ ਭਾਈ ਸਾਡੇ ਸਤਿਗੁਰ ਦਾ ਨਾਮ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੀ ਹੀਰੇ ਮੋਤੀ ਨੇ। ਤੇ ਗੁਰੂ ਪਿਆਰਿਓ, ਇਦੂੰ ਵੱਡੀ ਕੋਈ ਸਾਡੇ ਲਈ ਅਮੋਲਕ ਦਾਤ ਨਹੀਂ ਹੈ। ਸੋ ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਅਨੰਦ ਸਾਹਿਬ ਜੀ ਦੀ ਇਸ 25ਵੀਂ ਪੌੜੀ ਦੇ ਵਿੱਚ ਸਾਨੂੰ ਜੋ ਉਪਦੇਸ਼ ਦੇ ਰਹੇ ਨੇ, ਸੋ ਸਾਡੇ ਜੀਵਨ ਦਾ ਗਹਿਣਾ ਬਣ ਜਾਵੇ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਭਰਿਆ, ਕਿਰਪਾ ਭਰਿਆ ਹੱਥ ਰੱਖਣ ਇਸੇ ਤਰ੍ਹਾਂ।